ਚੱਲ ਬਈ, ਅੱਜ ਆਪਣੇ ਮਿੱਤਰ ਮਹਿਕ ਨੂੰ ਪੁੱਛਦੇ ਆਂ ਕੀ ਹਾਲ ਚਾਲ ਆ ਉਹਦਾ, ਰਿਜ਼ਲਟ ਕੀ ਬਣਿਆ ਉਹਦਾ, ਫਿਊਚਰ ਉਹਦਾ ਦੱਸੂਗਾ ਉਹ, ਪੁੱਛਾਂਗੇ ਉਹਨੂੰ। ਹੋਰ ਵੀ ਮਹਿਕ, ਕਿਵੇਂ ਆ?
ਵਧੀਆ ਬਈ।
ਉਸਤਾਦ ਜਿਹਾ ਕਿਵੇਂ ਲੱਗਦਾ?
ਕੁਛ ਨਹੀਂ ਬਈ, 12ਵੀਂ ਦਾ ਰਿਜ਼ਲਟ ਆਇਆ ਸੀਗਾ।
ਅੱਛਾ, ਫਿਰ ਕਿੰਨੇ ਕੁ ਪਰਸੈਂਟ ਆ ਗਏ?
85 ਕੁ ਆ ਗਏ ਬਈ।
85? ਇੰਨਾ ਯਾਰ ਢਿੱਲਾ ਜਿਹਾ ਮੂੰਹ ਕਰਕੇ ਕਾਹਤੋਂ ਬੋਲੀ ਜਾਂਦਾ?
ਕੁਛ ਨਹੀਂ ਬਈ।
ਅੱਛਾ ਯਾਰ, 85 ਤਾਂ ਬਹੁਤ ਨੇ।
ਅੱਛਾ ਬਈ, ਬਹੁਤ ਨੇ।
ਹੁਣ ਤੂੰ ਐਂ ਦੱਸ ਕੀ ਕਰਨਾ ਹੁਣ?
ਮੈਂ ਤਾਂ ਬਾਹਰ ਜਾਣ ਦੀ ਸਲਾਹ ਬਣਾਈ ਸੀ।
ਉਹ ਯਾਰ, ਜਿਹਨੂੰ ਪੁੱਛ ਲੈ ਮੇਰੇ ਨਾਲ ਦੇ ਬਾਹਰੇ, ਤੂੰ ਵੀ ਬਾਹਰੇ ਯਾਰ, ਬਾਹਰੇ ਕਰੋਗੇ ਕੀ ਤੁਸੀਂ?
ਕੰਮ ਬਈ।
ਕੰਮ ਤਾਂ ਯਾਰ ਵੀਰੇ ਉਰੇ ਵੀ, ਆਹ ਦੇਖ ਆਪਣੀ ਸਰਕਾਰ ਆ ਜਿਹੜੀ ਹੁਣ ਨਵੀਂ ਭਗਵੰਤ ਮਾਨ ਦੀ, ਇਹ ਹਰ ਇੱਕ ਸਾਲ ਭਰਤੀ ਕੱਢਦੀ ਹੈ ਪੁਲਿਸ ਦੀ।
ਭਰਤੀ ਬਈ ਮੇਰੇ ਲਈ ਦੂਰ ਕਿੱਲਾ, ਮੈਂ ਰਿਸ਼ਵਤ ਲੈ ਕੇ ਰੱਖਦੇ ਨੇਗੇ, ਕਿਵੇਂ ਰੱਖੂੰਗਾ ਮੈਂ?
ਬਈ ਕੌਣ ਕਹਿੰਦਾ ਵੀ ਰਿਸ਼ਵਤ ਲੈਂਦਾ? ਮੈਨੂੰ ਦੱਸ, ਦਿਖਾ ਪ੍ਰੂਫ ਉਹ ਬੰਦਿਆਂ ਦੇ, ਚੱਲ ਆਪਾਂ ਕਰੀਏ ਉਹਨਾਂ ਦੀ ਕੰਪਲੇਂਟ। 1 ਰੁਪਇਆ ਲੈਂਦਾ ਜਿਹੜਾ ਵੀ, ਜੇ ਕੋਈ ਵੱਡਾ ਅਫਸਰ ਹੈ, ਕੁਛ ਵੀ ਹੈ, ਉਹਨੂੰ ਨਾਲ ਦੀ ਨਾਲ ਸਸਪੈਂਡ ਕਰ ਰਹੀ ਹੈ ਸਰਕਾਰ। ਤੂੰ ਆਪਦੀ ਮਿਹਨਤ ਕਰ।
ਅੱਛਾ ਬਈ।
ਮਿਹਨਤ ਕਰ ਤੂੰ ਆਪਦੀ ਪੁਲਿਸ 'ਚ, ਤੇਰਾ ਕੱਦ ਵਧੀਆ ਹੈ ਨਾ, ਵਧੀਆ ਫੌਜ 'ਚ ਵੀ ਭਰਤੀ ਹੋ ਜਾਏਗਾ, ਪੁਲਿਸ 'ਚ ਵੀ ਹੋ ਜਾਏਗਾ, ਹੋਰ ਵੀ ਬਹੁਤ ਜ਼ਿਆਦਾ ਆਪਸ਼ਨਸ ਨੇ। ਆਰਟਸ ਕਰੀ ਹੋਈ ਆ ਤੈਂ ਨਾ?
ਹਾਂ।
ਆਰਟਸ ਤਾਂ ਬਈ ਬਹੁਤ ਲਾਈਨਾਂ ਨੇ, ਜਿੱਥੇ ਮਰਜ਼ੀ ਚੱਲ। ਜੇ ਤੂੰ ਲਾ ਦਾ ਕੋਰਸ ਕਰੇਗਾ, ਲਾ 'ਚ ਵੀ ਬਹੁਤ ਜ਼ਿਆਦਾ ਫਾਇਦਾ ਹੈ। ਤੇ ਹੁਣ ਤੂੰ ਐਂ ਦੱਸ, ਤੇਰਾ ਮਨ ਕੀ ਕਹਿੰਦਾ ਵੀ ਤੈਂ ਪੁਲਿਸ 'ਚ ਜੁਆਇਨਿੰਗ ਕਰਨੀ ਹੈ ਕਿ?
ਅੱਛਾ ਬਈ, ਮੰਨ ਲੈਂਦੇ ਹਾਂ ਤੇਰੀ ਗੱਲ, ਪੁਲਿਸ 'ਚ ਲੱਗ ਜਾਂਦੇ ਹਾਂ, ਪਰ ਮੈਂ ਕਰੂੰਗਾ ਕਿੱਥੇ ਵੈਸੇ?
ਵੀਰੇ ਆਹ ਦੇਖ ਯਾਰ, ਸ਼ਾਮੇ ਆਪਣੇ ਸ਼ੇਰਾਂ ਪੰਜਾਬ ਮਾਰਕੀਟ 'ਚ ਇੰਸਟੀਚਿਊਟ ਖੁੱਲਿਆ, ਵਧੀਆ ਤਿਆਰੀ ਕਰਾਉਂਦੇ ਨੇ, ਬਹੁਤ ਮੁੰਡੇ ਭਰਤੀ ਵੀ ਹੋਏ ਨੇ, ਮੁੰਡੇ ਕੁੜੀਆਂ। ਇੱਕ ਆਪਣਾ YouTube channel ਵੀ ਹੈ, ਅੱਡਾ 24 ਅੱਡਾ 7, ਉਹ ਆਪਣਾ YouTube channel ਹੈ, ਠੀਕ ਹੈ। ਆਪਾਂ ਦੋਵੇਂ ਇਕੱਠੀ ਤਿਆਰੀ ਕਰਾਂਗੇ। ਮੇਰੀ ਵੀ ਸਲਾਹ ਬਾਹਰੇ ਜਾਣ ਦੀ ਤੀ, ਮੈਨੂੰ ਮੇਰੇ ਘਰਦਿਆਂ ਨੇ ਕਿਹਾ ਵੀ ਬਾਹਰੇ ਤਾਂ ਯਾਰ ਜਦ ਮਰਜ਼ੀ ਵਗ ਜਾ ਤੂੰ, ਕਿ ਨਹੀਂ, ਠੀਕ ਹੈ, ਵੀ ਉੱਥੇ ਆ ਕੇ ਵੀ ਦਿਹਾੜੀਆਂ ਕਰਾਂਗੇ। ਪਰ ਆਪਣੇ ਪੰਜਾਬੀ ਲੋਕ ਯਾਰ ਉਰੇ ਬੇਸ਼ਰਮੀ ਮੰਨਦੇ ਨੇ, ਮੈਂ ਤੈਨੂੰ ਸਹੀ ਗੱਲ ਦੱਸਾਂ। ਉੱਥੇ ਅਗਲੇ ਫਲੱਸ਼ ਵੀ ਸਾਫ਼ ਕਰਦੇ ਨੇ, ਉੱਥੇ ਅੰਗਰੇਜ਼ਾਂ ਦੀ ਬਹੁਤ ਕੁਝ ਕਰਦੇ ਨੇ, ਪਰ ਲੋਕ ਯਾਰ ਸਮਝਦੇ ਨਹੀਂ, ਹਨਾ। ਸਰਕਾਰ ਇੰਨੀ ਵਧੀਆ, ਕੋਈ ਸਰਕਾਰ ਸਹੂਲਤ ਦਿੰਦੀ ਆ ਤਾਂ ਆਪਾਂ ਨੂੰ ਲੋਕਾਂ ਨੂੰ ਲੈਣੀ ਵੀ ਨਹੀਂ ਆਉਂਦੀ ਹੈਗੀ, ਇੰਨੀ ਵਧੀਆ ਸਹੂਲਤ। ਮਿਹਨਤ ਕਰੇਗਾ, ਭਰਤੀ ਹੋ ਜਾਏਗਾ। ਮੈਂ ਵੀ ਦੇਖੂੰਗਾ, ਮੇਰੀ ਵੀ ਇੱਛਾ, ਚਲੋ ਹਨਾ, ਮੈਂ ਊਂ ਹੁਣ ਤਾਂ ਮੇਰੇ ਬਾਹਰ ਵਾਲਾ ਕੀੜਾ ਹੈ, ਮੈਂ ਕਹੀ ਜਾਂਦਾ ਬਾਹਰ ਜਾਣਾ, ਪਰ ਮੈਂ ਜਦੋਂ 10ਵੀਂ 'ਚ ਹੁੰਦਾ ਸੀਗਾ, 8ਵੀਂ 10ਵੀਂ ਕਰ ਰਿਹਾ ਸੀ, ਉਦੋਂ ਮੈਨੂੰ ਸੁਪਨਾ ਸੀਗਾ, ਮੇਰਾ ਡ੍ਰੀਮ ਵੀ ਮੈਂ IPS ਬਣਾਂ। ਹੁਣ ਮੈਨੂੰ ਲੱਗਦਾ ਵੀ ਜੇ ਮੈਂ ਮਿਹਨਤ ਵੀ ਕੀਤੀ, ਮੈਨੂੰ ਮੇਰੇ ਘਰਦਿਆਂ ਨੇ ਕਹਿ ਤਾ ਵੀ ਇੱਕ ਸਾਲ 'ਚ ਨਹੀਂ, ਦੋ 'ਚ ਨਹੀਂ, ਤਿੰਨ 'ਚ ਨਹੀਂ, ਚਾਰ 'ਚ ਨਹੀਂ, ਕਦੇ ਤਾਂ ਭਰਤੀ ਹੋਏਂਗਾ ਹੀ, ਵੀ ਕੋਈ ਤਾਂ ਰੈਂਕ ਮਿਲੂਗਾ ਹੀ ਤੈਨੂੰ। ਇਸ ਕਰਕੇ ਮੈਂ ਤੈਨੂੰ ਐਂ ਕਹਿਣਾ ਵੀ ਆਪਦੀ ਮਿਹਨਤ ਰੱਖੀਂ। ਆਪਣੇ ਗਰਾਊਂਡ ਦੇਖ ਕਿੰਨਾ ਸੋਹਣਾ ਹੈ। ਉੱਥੇ ਸ਼ਹੀਦ ਦਲੇਰ ਸਿੰਘ, ਉੱਥੇ ਆਪਣਾ ਸਰਪੰਚ ਨਹੀਂ ਹੈਗਾ ਜਿਹੜਾ ਪ੍ਰੀਤਮ ਸਿੰਘ ਪੀਤੂ?
ਹਾਂ ਬਈ।
ਹਨਾ, ਉਹਦਾ ਭਾਈ ਹੈ ਜਿਹੜਾ ਥਾਣੇਦਾਰ jagwinder singh ASI, ਉਹਨੇ ਬਹੁਤ ਕੁੜੀਆਂ ਨੂੰ ਭਰਤੀ ਕਰਾਇਆ, ਮੁੰਡਿਆਂ ਨੂੰ ਵੀ। ਐਤਕੀਂ ਤਾਂ ਮੁੰਡਿਆਂ ਦੇ ਕੈਂਪ ਵੀ ਲਾਉਣ ਜਾ ਰਿਹਾ ਉਹ।
ਅੱਛਾ ਬਈ।
ਹਾਂ, ਆਪਾਂ ਚੱਲਿਆ ਕਰਾਂਗੇ, ਨਾਲੇ ਸਟੱਡੀ ਕਰਾਂਗੇ, ਨਾਲੇ ਫਿਜ਼ੀਕਲ ਟ੍ਰੇਨਿੰਗ, ਨਾਲੇ ਫਿੱਟ ਦੇ ਫਿੱਟ, ਨਾਲੇ ਲੋਕਾਂ ਨੂੰ ਉਹਨਾਂ ਦੀਆਂ ਗੱਲਾਂ ਦਾ ਜਵਾਬ ਦੇਵਾਂਗੇ। ਹੁਣ ਦੱਸ, ਚੱਲੀਏ ਆਪਾਂ ਦਿੜਬੇ?
ਬਸ ਚੱਲਦੇ ਆਂ ਬਈ ਫਿਰ, ਹੁਣੇ ਬਸ ਚੱਲਦੇ ਆਂ।
ਚੱਲ ਫਿਰ ਆ ਚੱਲੀਏ।